ਕੀ ਕਹਿ ਕੇ ਤੁਹਾਨੂੰ ਲੱਗਿਆ ਹੈ ਉੱਥੇ ਕੀ ਹੋਇਆ ਤੁਹਾਡੇ ਨਾਲ ਇਥੋਂ ਪਾਲਰ ਦਾ ਕੰਮ ਕਰਕੇ ਲੱਗੇ ਮਾਸਕਟ ਦੇ ਵਿੱਚ ਲੈ ਕੇ ਗਏ ਤੇ ਉਹ ਮਾਸਕਟ ਚ ਲੈ ਗਏ ਉਥੋਂ ਹਾਂਜੀ ਤੇ ਉੱਥੇ ਕੀ ਤੁਸੀਂ ਕਰਦੇ ਹੋ ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ 10 ਦਿਨ ਤੇ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ ਪਾਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਤੇ ਭੇਜਿਆ ਤੇ ਮੈਂ ਘਰ ਦੇ ਕੰਮ ਤੇ ਨਹੀਂ ਗਈ ਗਈ 5 ਘੰਟੇ ਲੱਗ ਗਈ ਫਿਰ ਵਾਪਸ ਆ ਗਈ ਵੀ ਮੈਂ ਇੱਥੇ ਨਿਰਣਾ ਪਰ ਮੈਂ ਪਾਰਲਰ ਦੇ ਕੰਮ ਤੇ ਜਾਣਾ। ਹੂੰ। ਪਾਰਲਰ ਦੇ ਕੰਮ ਤੇ ਤੇ ਜੋ ਤੇ ਮੈਨੂੰ ਨਹੀਂ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ। ਤੇ ਉੱਥੇ ਮੈਨੂੰ ਨੱਟ ਵੀ ਨਹੀਂ ਸੀ ਦਿੰਦੇ। ਜ ਨਜ਼ਰ ਮੇਂ ਉੱਥੇ ਰਹੀ। ਨਾ ਕੋ ਸੁਣੀ ਖਾਣੋ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਘੁੱਟਿਆ ਵੀ ਕਹਿੰਦੇ ਤੂੰ ਵਾਪਸ ਕਿਉਂ ਆਈ? ਤੇ ਉਹ ਇੱਕ ਤਰ੍ਹਾਂ ਵੇਚਦੇ ਆ। ਕੰਮ ਲੈ ਭੇਜਦੇ ਆ। ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ। ਸੱਚੇ ਤੁਹਾਡੇ ਨਾਲ ਕੁੱਟ ਮਾਰ ਹੋਈ ਸੀ। ਹਾਂਜੀ ਕੁੱਟ ਮਾਰ ਹੋਈ। ਉਹਨਾਂ ਜੇ ਤੁਸੀਂ ਉੱਥੇ ਗੁਜ਼ਾਰਿਆ। 2 ਮਹੀਨੇ। 3 ਮਹੀਨੇ। ਹਾਂਜੀ। ਜਦੋਂ ਤੁਸੀਂ ਕਿਹਾ ਕਿ ਪਾਰਲਰ ਦਾ ਕੰਮ ਮੈਂ ਨਹੀਂ ਕਰਨਾ। ਹਾਂਜੀ। ਉਸ ਤੋਂ ਬਾਅਦ ਕੀ ਹੋਇਆ? ਫਿਰ ਉਸ ਤੋਂ ਬਾਅਦ ਉਹ ਨਹੀਂ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ। ਹੂੰ। ਤੇ ਅੰਦਰ ਹੀ ਬਸ ਅੰਦਰ ਹੀ ਹੁੰਦਲਾ ਆ ਕੇ ਅੰਦਰ ਹੀ ਰੱਖਿਆ ਬਾਹਰ ਨਹੀਂ ਨਿਕਲਣ ਦੇ ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ ਪਾਣੀ ਵੀ ਨਹੀਂ ਦਿੰਦੇ ਸੀ। ਹਾਂਜੀ ਤੁਹਾਨੂੰ ਕਿਹੜੇ ਵੀਜੇ ਭੇਜਿਆ ਸੀ ਉਹਨਾਂ ਨੇ ਤੁਹਾਨੂੰ ਟੂਰਿਸਟ ਵੀਜੇ ਤੇ ਭੇਜਿਆ ਸੀ ਹਾਂ ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜੇ ਤੇ ਜਾ ਰਹੇ ਹੋ ਨਹੀਂ ਜਾਣਕਾਰੀ ਨਹੀਂ ਸੀ ਕੋਈ ਪਹਿਲ ਨਕਦੀ ਤੁਹਾਡੇ ਕੋਲ ਕੋਈ ਪੈਸੇ ਦਿੱਤੇ ਰਕਮ ਕਿੰਨੀ ਸੀ ਹਾਂਜੀ ਪੈਸੇ ਦਿੱਤੇ ਹੋ ਸੀਗੇ ਕਿੰਨੇ ਪੈਸੇ ਦੇ ਕੇ ਗਏ ਸੀ ਕਿਹਦੇ ਥਰੂ ਗਏ ਸੀ ਗੁਰਦੀਪ ਸਿੰਘ ਦੇ ਥਰੂ ਗਏ ਸੀ 50000 ਰੁਪਏ ਦਿੱਤਾ ਸੀਗਾ ਕਿਥੋਂ ਦਾ ਰਹਿਣ ਵਾਲਾ ਗੁਰਦੀਪ ਹੁਸਰਪੁਰ ਹਾਂਜੀ ਹਾਂਜੀ ਖੁਸ਼ਪੁਰ ਪੁੱਧਰਾਂ ਨੇ। ਕਹਿੰਦੇ ਸੰਪਰਕ ਕੀਤਾ ਪਹਿਲਾਂ ਸੀ ਕਿ ਕਿਸੇ ਕਿਰਾਇਆ ਤੁਹਾਡੇ ਨਾਲ ਗੱਲਬਾਤ ਹੋਣੀ। ਨਹੀਂ ਕੁੜੀ ਸੀ ਮੇਰੀ ਫਰੈਂਡ ਜਿਹੜੀ ਉੱਧਰ ਬਾਹਰ ਆ ਮਾਸਕ ਉੱਤੇ। ਉਹਨੇ ਮੈਨੂੰ ਦੱਸਿਆ ਸੀ ਉਹ ਕਹਿੰਦੀ ਛੇ ਦੇ ਕੋਲ ਜਾ ਕੇ ਉਹਨੇ ਭੇਜਿਆ ਸੀ ਮੈਨੂੰ ਨਹੀਂ। ਤੁਹਾਨੂੰ ਲੱਗਦਾ ਕਿ ਤੁਹਾਡੀ دوست ਵੀ ਇਰਾਦੀ ਹੋਗੀ ਸਾਈ ਜਿਹੜੇ ਗੱਲ ਹਾਂਜੀ। ਉਹਨੇ ਭੇਜਿਆ ਸੀ ਕੋਈ ਉਹ ਲੜਕੇ ਵੀ ਫਸਿਆ ਹੋਇਆ ਉੱਥੇ। ਹਾਂਜੀ ਹੋਰ ਵੀ ਉੱਥੇ। ਕੀ ਹਾਲਾਤ ਕੀ ਨੇ ਉੱਥੇ? ਉਹ ਉੱਥੋਂ ਦੇ ਹਾਲਾਤ ਬਹੁਤ ਮਾੜੇ ਆ। ਹਾਂਜੀ। ਇੰਨੇ ਲੜਕੀਆਂ ਹੋਰ ਹੋਣੀਆਂ ਤੁਹਾਡੇ ਉਥੇ ਫਸੀਆਂ ਇਦਾਂ ਬਹੁਤ ਲੜਕੇ ਆ ਉਥੇ ਕਈ ਘਰਾਂ ਚ ਫਸੇ ਹੋਏ ਆ ਕਈ ਦਫ਼ਤਰਾਂ ਚ ਫਸੇ ਹੋਏ ਆ ਬਹੁਤ ਲੜਕੀਆਂ ਉਥੇ ਇਹਨਾਂ ਗੱਲਬਾਤ ਵੀ ਦੇ ਦੀ ਨਹੀਂ ਦੋ ਸੀਗੀਆਂ ਇੱਕ ਨਾਲ ਸੀ ਮੇਰੇ ਹਾਂਜੀ ਦੇਖੋ ਉਥੇ ਕੁੜੀ ਸੀਗੇ ਇੱਕ ਪੰਜਾਬੀ ਜਿਹੜੀ ਉਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ ਤੇ ਉਹ ਉਹ ਵੀ ਇਦਾਂ ਕਰਦੀ ਸੀਗੀ ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਦਿੰਦੀ ਸੀਗੀ ਉਹਨੂੰ ਮਨਾ ਕਰ ਦਿੰਦੇ ਸੀਗੇ ਵੇ ਨਹੀਂ ਨਾ ਉਹਨਾਂ ਕੋਸ਼ ਵੀ ਤੇ ਉਹ ਦਿੰਦੀ ਨਹੀਂ ਸੀ ਤੇ ਸਾਨੂੰ ਅੰਦਰੇ ਹੀ ਕਮਰੇ 'ਚ ਰੱਖਦੀ ਸੀ ਤੇ ਮਾਰ ਦੇ ਕੁੱਟਦੇ ਸੀਗੇ ਇਹ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਸੰਪਰਕ 'ਚ ਕੀਤਾ ਹੈ ਤੁਸੀਂ ਜਿੱਦ ਤੇ ਬੰਦੀ ਨੇ ਜਦੋਂ ਤੁਸੀਂ ਵਾਪਸ ਆਏ ਤੁਹਾਨੂੰ ਗੱਲ ਕਿਸ ਤਰ੍ਹਾਂ ਦਾ ਸੰਪਰਕ ਮੇਰੇ ਉੱਥੇ ਜਿੱਦਾਂ ਅੰਕਲ ਹੁਣੀ ਸੀ ਉਹਨਾਂ ਨੇ ਸੰਬੰਧ ਕੀਤਾ ਸੀ ਮਾਨਾ ਨਾਲ ਤੇ ਉਹਨਾਂ ਨੇ ਦੱਸਿਆ ਹਾਂਜੀ ਉਹਨਾਂ ਦੇ ਨਾਲ ਆਏ ਉਹ ਘਰ ਵਾਪਸ ਪਰਤਿਓਂ ਕੇ ਮਹਿਸੂਸ ਕਰਦੇ ਹੋ ਉਹ ਹੁਣ ਇੱਥੇ ਬੈਟਰ ਆ ਹਾਂਜੀ ਅੱਜ ਵੀ ਬਹੁਤ ਸਾਰੇ ਨੌਜਵਾਨ ਚਾਹੁੰਦੇ ਨੇ ਇੱਥੇ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੇ ਕਿਵੇਂ ਜਾਣ ਕੀ ਸਹੀ ਰਸਤਾ ਕਿ ਉੱਥੇ ਨਾ ਹੀ ਜਾਣ ਉੱਥੇ ਕੰਮ ਵੀ ਨਹੀਂ ਆ ਕੁਝ ਵੀ ਨਹੀਂ ਉੱਥੇ ਬਸ ਉੱਥੇ ਨਾ ਜਾਣ ਸਹੀ ਗੱਲ ਹੈ ਉੱਥੇ ਵੇਚ ਦਿੱਤਾ ਜਾਂਦਾ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ ਜਦੋਂ ਵਾਪਸ ਆਉਣ ਲੱਗੇ ਕੋਈ ਪੈਸਾ ਨਹੀਂ ਮੰਗਦੀ ਕੀਤੀ ਕੀ ਤੁਹਾਡੇ ਕੋਲ ਤੋਂ ਉਹਨਾਂ ਨੂੰ ਹਾਂਜੀ ਦੈਨ ਲਾਥਰਪੀਆ ਮੰਗਿਆ ਗਿਆ ਬਾਪ ਤੇ ਜੰਦਾ ਕੀ ਕੀਤਾ ਉਹਨਾਂ ਨੇ ਜੀ ਤੁਹਾਨੂੰ ਖਰੀਦੇ ਆ ਹਾਂਜੀ ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਉਹ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲ ਸਾਜ਼ੀ ਕਰਕੇ ਤੁਹਾਨੂੰ ਇੰਨੇ ਸੰਕਟ ਚ ਸਾਇਆ ਹਾਂਜੀ ਹਾਂਜੀ ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦੇਵੋ ਬਹੁਤ ਦੀ ਸਜ਼ਾ ਦੇਵੋ ਕਿ ਹੋਰ ਕੋਈ ਨਾ ਜਾਵੇ ਉੱਧਰ ਕੋਈ ਵੀ ਨਾ ਜਾਵੇ ਉੱਧਰ ਠੀਕ ਹੈ ਓਕੇ ਹਾਂਜੀ ਗੁਰਦੇਵ ਸਿੰਘ ਜੀ ਤੁਹਾਡੀ ਯਤਨ ਸਦਕਾ ਪਰਿਵਾਰ ਦੇ ਵਿੱਚ ਵੀ ਵਾਪਸ ਆਈ ਹੈ ਜਿਵੇਂ ਦੇਖ ਲਿਓ ਕੀ ਪ੍ਰਸ਼ੰਸਾ ਦੇ ਸਮਾਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਪਾਕੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਹਸ਼ਾਰਪੁਰ ਤੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਿਲਵਾਇਆ ਗਿਆ ਮਿਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਆ ਹੁਸ਼ਿਆਰਪੁਰਾ ਨੂੰ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ ਇਹਨਾਂ ਨੂੰ ਠਾਣਾ ਪੈਂਦਾ ਹੈ ਗੜਸ਼ੰਕਰ ਉੱਥੇ ਵੀ ਕੰਪਲੇਂਟ ਦਿੱਤੀ ਗਈ ਤੇ ਚਲੋ ਸਾਰੇ ਸਾਰੇ ਜਥੇਬੰਦੀਆਂ ਦੇ ਜਿਹੜੇ ਸੀਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ ਪਰ ਕਿੰਨਾ ਕਿਤੇ ਇਹ ਨੈਕਸਸ ਚੱਲ ਰਿਆ ਹੈ ਇਹ ਖਾਸ ਕਰਕੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਨੈਕਸਸ ਆ ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ 에ਜੰਟ ਹੈ ਖੁਸਰੋਪੁਰ ਦਾ ਪਲੱਸ ਉਹਦੀ ਮਦਰ ਤੇ ਨਾਲ ਉਹਦੀ ਸਿਸਟਰ ਇੱਕ ਕੁੜੀ ਸ਼ਾਹ ਕੋੜਦੀ ਹੈ ਜਿਹੜੀ ਮਾਸਕਰ ਦੇ ਵਿੱਚ ਹੈ ਇਹ ਭੋਲੇ-ਪਾਲੇ ਜਿਹੜੀਆਂ ਕੁੜੀਆਂ ਨੇ ਗਰੀਬ ਕਰਾਂਦੀਆਂ ਕੁੜੀਆਂ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਫਸਾ ਕੇ ਜਾ ਕੇ ਕਿਉਂਕਿ ਜਿਹੜਾ ਗਰੀਬ ਕਰਨ ਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਏ ਜਾਂਦੇ ਨੇ ਕਿ ਤੈਨੂੰ 70-80 ਹਜ਼ਾਰ ਰੁਪਈਆ ਲੱਖ ਰੁਪਈਆ ਸੈਲਰੀ ਦਿੱਤੀ ਜਾਊਗੀ ਜਾਂ ਤੂੰ ਪਾਰਲਰ ਦੇ ਕੰਮ 'ਚ ਜਾ ਕੋਈ ਸਲਾਈ ਕਢਾਈ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਗਣਾ ਕੇ ਉੱਥੇ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਈਆ ਦੇ ਵਿੱਚ ਵੇਚਿਆ ਜਾਂਦਾ ਹੈ ਪਹਿਲਾਂ ਇਥੋਂ ਕਿਹਾ ਜਾਂਦਾ ਹੈ ਕਿ ਤੁਹਾਨੂੰ ਮਸਕਰ ਖੜਾਾਂਗੇ ਪਰ ਕਿਤਨਾ ਕਦੇ ਅਰਬ ਕੰਟਰੀਆਂ ਦੇ ਵਿੱਚ ਉਹਨੂੰ ਫਸਾ ਲਿਆ ਜਾਂਦਾ ਹੈ ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਏ ਇੱਕ ਲਖਣਕਲਾਂ ਦੀ ਉਹਨੂੰ ਅਸੀਂ ਉਹਦੀ ਕੰਪਲੇਂਟ ਉਹਦੇ ਹਸਪੈਂਡ ਵੱਲੋਂ ਦਵਾਈ ਗਈ ਹੈ ਜਦਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਏ ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ ਇਹ ਜਿਹੜੀਆਂ ਤਿੰਨ ਚਾਰ ਕੁੜੀਆਂ ਸੀਗੀਆਂ ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀ ਨਾਮ ਦੀ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ ਉਸੇ ਹੀ ਨੇ ਦਰਿਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ ਅਸੀਂ মিডিਆ ਦੇ ਜ਼ਰੀਏ ਐਸਐਸਪੀ ਕਪੂਰਥਲਾ ਐਸਐਸਪੀ ਹੁਸ਼ਿਆਰਪੁਰ ਤੇ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ ਅਸੀਂ ਅੱਜ ਵੀ ਉਹਦੇ ਉਹਦੇ ਘਰ ਦੀ ਤਲਾਸ਼ ਲਈਏ ਤੇ 5 7 10 ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ ਪਰ ਕਿੰਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਚ ਦੂਰ ਤੱਕ ਜੁੜੇ ਹੋਏ ਨੇ ਹੋ ਸਕਦਾ ਕੋਈ ਸਿਆਸੀ ਸ਼ੈ ਹੋਵੇ ਉਹ ਸਾਡਾ ਕੋਈ ਅਰਾਸੀ ਸਹਿ ਦੇ ਨਾਲ ਹੀ ਇਹ ਕੰਮ ਚੱਲਦੇ ਨੇ ਜੇ ਉਹ ਇਸ ਇਸ ਸਾਰੇ ਮਸਲੇ ਦੀ ਘੂਕ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ ਬਹੁਤ ਸਾਰੇ ਜਿਹੜੇ ਸਫੇਦ ਪੋਸ਼ ਨੇ ਸਫੇਦ ਕਾਲਰ ਵਾਲੇ ਲੋਕ ਵੀ ਇਸ ਨੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ ਜੇ ਇਸ ਇਸ ਚੀਜ਼ ਦੀ ਘੂਕ ਪੜਤਾਲ ਕੀਤੀ ਜਾਵੇ ਇਸ ਬਾਬਤ ਅਸੀਂ ਪੰਜਾਬ ਕਿਸਾਨ ਯੂਨੀਅਨ ਭਾਗੀ ਵੱਲੋਂ ਐਸਐਸਪੀ ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲ ਤੋਂ ਜਲਦ ਕਿਉਂਕਿ ਇੱਕ ਸਾਡੀ ਜਨਾਂ ਦੇ ਵਿੱਚ ਉਹ ਬੰਦਾ ਬੈਠਾ ਹੈ ਕਿ ਨਾਲ ਹੀ ਕਪੂਠਲਾ ਦੇ ਨਾਲ ਹੀ ਖਸਰ ਉੱਪਰ ਪੈਂਡ ਪੈਂਦਾ ਹੈ ਉਹ ਕਿਤਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਹੈ ਜਿਹੜਾ ਇਹ ਨੈਕਸਸ ਹੈ ਮਾਫੀਆ ਇਹਦਾ ਚਲਾ ਰਿਹਾ ਹੈ ਪਰ ਪਤਾ ਨਹੀਂ ਕਿਹੜੀ ਗੱਲਾਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਪਿਆ ਤਾਂ ਜਾ ਰਿਹਾ ਹੈ ਕਮਜ਼ੋਰ ਇੱਕ ਨੂੰ ਟੂਰਿਸਟ ਜੇ ਦੇ ਉੱਤੇ ਭੇਜ ਕੇ ਮੁਰਦੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਕਿਵੇਂ ਸਮਝ ਦਿਓ ਕਿ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਦੇਖੋ ਜਿਹੜੇ ਇੱਕ ਹੋਰ ਲੱਗੀ ਹੋਈ ਏ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਬਾਹਰ ਜਾਣ ਦੀ ਹੋੜ ਏ ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਏ ਏਜੰਸੀਆਂ ਵੱਲੋਂ ਜਾਂ ਘਰਾਣੇ ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂਗਾ ਜਦਕਿ ਪੰਜਾਬ ਦੇ ਵਿੱਚ ਬਹੁਤ ਸਾਡੀ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ ਇੱਥੇ ਬਹੁਤ ਕੋਸ਼ੇ ਜੇ ਬੰਦਾ ਮਿਹਨਤ ਕਰੇ ਮਿਹਨਤ ਕਰੇ ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋ ਖੋਈਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ ਕਿੰਨਾ ਕਿਤੇ ਉਹ ਸਬਜਪਾਕ ਉਹਨਾਂ ਨੂੰ ਦਿਖਾਏ ਜਾਂਦੇ ਨੇ ਸੋ ਇੰਨਾ ਹੀ ਸਬਜਪਾਕਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ ਖਾਸ ਕਰ ਮੇਰੇ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜਰੀਏ ਬੇਨਤੀ ਹੈ ਕਿ ਆਪਣੀਆਂ ਕੁਵਾਰੀਆਂ ਕੁੜੀਆਂ ਨੂੰ ਜਾਂ ਨਾ ਭੇਜੋ ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਸ਼ੋਟੀਆਂ ਹੋਣ ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਤੇ ਭੇਜੋ ਕਿਉਂਕਿ ਕਿਤਨਾ ਕਿਤੇ ਦੇ ਵਫਾਰ ਦੇ ਧੰਦੇਵਾਲ ਉਹਨਾਂ ਨੂੰ ਦੂਜਾ ਸਿੱਟਿਆ ਜਾਂਦਾ ਹੈ ਉੱਥੇ ਜਾ ਕੇ ਤੇ ਲੱਖਾਂ ਰੁਪਈਆ ਦੇ ਹੰਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਹੈ ਸੋ ਇਸ ਚੀਜ਼ ਤੇ ਸਾਨੂੰ ਜਾਗਰੂਕ ਹੋਣੀ ਲੋੜ ਹੈ ਇਹ ਕਿੰਨਾ ਮਨੁੱਖ ਸਦੇ ਤੋਂ ਹੁੰਦਾ ਰਿਹਾ ਉੱਥੇ ਹਾਂ ਬਿਲਕੁਲ ਬਿਲਕੁਲ ਜਿੱਦਾਂ ਬੇਟੀ ਨੇ ਦੱਸਿਆ ਉਹ ਕਿਦਾਂ ਹੋ ਸਕੀ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਜੀ ਨੇ ਬਾਗੀ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਦੇ ਨਾਲ ਅਸੀਂ ਲਗਭਗ 4 ਤੋਂ 5 ਪੇਜਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰ ਆ ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ ਚਲੋ ਜਿੱਦਾਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ ਪ੍ਰਸ਼ਾਸਨ ਤੇ ਆਪਣਾ ਪ੍ਰੈਸ਼ਰ ਬਣਾਇਆ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਮ ਦਾ ਏਜੰਟ ਇੱਕ ਖਸਰੂਪੁਰ ਦਾ ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾ 3 ਲੱਖ ਦੀ ਡਿਮਾਂਡ ਕੀਤੀ ਉਸ ਤੋਂ ਬਾਅਦ 1.5 ਲੱਖ ਦੀ ਰਿਮਾਂਡ ਕੀਤੀ 1.5 ਲੱਖ ਦੀ ਡਿਮਾਂਡ ਤੋਂ ਬਾਅਦ ਇਤਨਾ ਕਿ ਜਿਹੜਾ ਪ੍ਰੈਸ਼ਰ ਜਿਹੜਾ ਪੁਲਿਸ ਨੇ ਕੰਜਾ ਕਸਿਆ ਉਹਦੇ ਉੱਪਰ ਤੇ ਉਸ ਵੱਲੋਂ ਫਿਰ ਬਾਇਰ ਇਸ ਕੁੜੀਆ ਨੂੰ ਸਾਰੇ ਰੇਡ ਡਾਕੂਮੈਂਟ ਇਹਦੇ ਕੋ ਖੋਏ ਗਏ ਸੀਗੇ ਪਾਸਪੋਰਟ ਜਾਂਦੇ ਜਿੰਨੇ ਵੀ ਕਾ ਕਾਗਜ਼ ਪੱਤਰ ਸੀਗੇ ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਇਰ ਪੰਜਾਬ ਭੇਜ ਜਾ ਗਿਆ ਪਰ ਹੁਣ ਕੀ ਹੋ ਰਿਹਾ ਮੌਕੇ ਦੇ ਹੋਏ ਤੇ ਅਸੀਂ ਜਦੋਂ ਮੰਗ ਕਰ ਰਹੇ ਆ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਗਾਂ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਤੇ ਉਹਦੇ ਵਿੱਚ ਕਿ ਗੜ ਸੰਕਰ ਪੁਲਿਸ ਹੋਣੇ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਰਜ ਕਰਨਾ ਚਾਹੀਦਾ ਉਹ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਉਹਦੇ ਘਰ ਦੀ ਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ ਬਚਪੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗਣਸ਼ੰਕਰ ਪੁਲਿਸ ਕੇ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ ਹੁਣ ਤੁਸੀਂ ਰਾਜੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨਿਆਂ ਦਾ ਸਮਾਂ ਲੰਘ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਇਹ ਸਪਸ਼ਟ ਹੁੰਦਾ ਹੈ ਅਸੀਂ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਕਹਿਣ ਚ ਕੋਈ ਗੁਰੇਜ਼ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ ਮੈਂ ਫਿਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਇਹ ਤੰਦੇ ਨੂੰ ਜਿਹੜਾ ਹੈਗਾ ਗੁਰਖ ਤੰਦਾ ਇਹ ਚੱਲ ਰਿਹਾ ਜੇ ਅਸੀਂ ਇਹਦੀ ਜੜਾਂ ਤੱਕ ਪਹੁੰਚ ਗਏ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ ਸਫੇਦ ਪੋਸ਼ ਹੈਗੇ ਉਹ ਨੰਗੇ ਹੋਣਗੇ ਜਾਣ ਤੋਂ ਪਹਿਲਾਂ ਨੀਤੀ ਕੋਲੋਂ ਕਿੰਨੇ ਪੈਸੇ 잡ਦੇ تھے ਜਿਹਦੇ ਪਿੱਛੇ 50000 ਰੁਪਏ ਲਿਆ ਸੀ 50000 ਰੁਪਏ ਲਿਆ ਗਿਆ ਸੀਗਾ ਜੀ ਹਾਂਜੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ 3 ਲੱਖ ਮੰਗਿਆ ਗਿਆ ਹਾਂਜੀ ਥੈਂਕ ਯੂ